ਸਾਡੇ ਹਿੰਦੂ ਜਿਹੜੇ ਆ ਬਹੁਤ ਮਾਰੇ ਜਾ ਰਹੇ ਆ, ਬਹੁਤ ਜ਼ਿਆਦਾ ਟਾਰਗੇਟ ਹੋ ਰਹੇ ਆ। ਔਰ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਜਿਹੜੀ ਹੈ ਇੱਕ ਤਾਂ ਸੁਰੱਖਿਆ ਦਿੱਤੀ ਜਾਵੇ। ਔਰ ਜਦੋਂ ਵੀ ਆਪਣਾ ਵੈਸ਼ਨੋ ਦੇਵੀ ਵੈਸੇ ਆਪਾਂ ਗਏ ਸੀਗੇ ਥੋੜ੍ਹੀ ਦੇਰ ਪਹਿਲਾਂ, ਜਦੋਂ ਗਏ ਸੀਗੇ, ਸਾਨੂੰ ਤਾਂ ਉੱਥੇ ਕੋਈ ਸੁਰੱਖਿਆ ਨਹੀਂ ਦਿਖਾਈ। ਸਾਨੂੰ ਉੱਥੇ ਆਪਾਂ ਗਏ ਹਾਂ, ਆਪਣੇ ਟੂਰ ਲੈ ਕੇ ਗਏ ਸੀਗੇ, ਸਾਡੀ ਸ਼ਿਵ ਸੈਨਾ ਬੱਸਾਂ ਗਈਆਂ ਸੀਗੀਆਂ, ਸਾਨੂੰ ਤਾਂ ਉੱਥੇ ਕੋਈ ਸੁਰੱਖਿਆ ਨਹੀਂ ਦੇਖੀ।
ਪਾਕਿਸਤਾਨ ਦੀ ਚਾਲ ਆ ਕਿ ਜਿਹੜੇ ਕਿ ਅਮਰਨਾਥ ਯਾਤਰਾ ਨੂੰ ਵਿਫਲ ਕਰਨਾ, ਪਰ ਸਾਡੇ ਜਿਹੜੇ ਇਹੀ ਸਾਡੇ ਲੋਕ ਜਿਹੜੇ ਕਿ ਡਰ ਡਰਨ ਵਾਲੇ ਨਹੀਂ ਆ। ਪਾਕਿਸਤਾਨ ਹਾਏ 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 ਹਾਏ, ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇ ਜੈਕਾਰੇ ਵੀਰ ਬਜਰੰਗੇ। ਪਰਸੋਂ ਜਿਹੜੀ ਪਾਕਿਸਤਾਨ ਦੇ ਆ- ਆਤੰਕਵਾਦੀ ਵੱਲੋਂ ਕਾਇਰਾਨਾ ਪੂਰਤ ਹਰਕਤ ਕੀਤੀ ਗਈ ਆ, ਸਾਡੇ ਜਿਹੜੇ ਤੀਰਥ ਯਾਤਰੀ ਜਿਹੜੇ ਰਿਆਸੀ ਤੋਂ ਜਿਹੜੇ ਵੈਸ਼ਨੋ ਦੇਵੀ ਜਾ ਰਹੇ ਸੀ, ਉਹਨਾਂ ਦੇ ਉੱਪਰ ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ, ਜਿਸ ਦੇ ਵਿੱਚ ਸਾਡੇ ਦਸ ਜਿਹੜੇ ਲੋਕ ਜਿਹੜੇ ਸ਼ਹੀਦ ਹੋ ਗਏ ਤੇ ਉਹਦੇ ਪੈਂਤੀ ਪੈਂਤੀ ਦੇ ਕਰੀਬ ਘਾਇਲ ਹੋ ਗਏ। ਜੈ ਸ਼੍ਰੀ ਰਾਮ ਜੀ, ਮੈਂ ਅਜੇ ਕੁਮਾਰ। ਅੱਜ ਜਿਹੜਾ ਅਸੀਂ ਅੱਜ ਪਾਕਿਸਤਾਨ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਉਹਦਾ ਝੰਡਾ ਫੂਕ ਕੇ ਪ੍ਰਦਰਸ਼ਨ ਕੀਤਾ, ਉਹਦਾ ਮੇਨ ਮਕਸਦ ਤੁਹਾਨੂੰ ਪਤਾ ਹੈ ਕਿ ਜਿਹੜਾ ਪਰਸੋਂ ਜਿਹੜੀ ਪਾਕਿਸਤਾਨ ਦੇ ਆ- ਆਤੰਕਵਾਦੀ ਵੱਲੋਂ ਕਾਇਰਾਨਾ ਪੂਰਤ ਹਰਕਤ ਕੀਤੀ ਗਈ ਆ, ਸਾਡੇ ਜਿਹੜੇ ਤੀਰਥ ਯਾਤਰੀ ਜਿਹੜੇ ਰਿਆਸੀ ਤੋਂ ਜਿਹੜੇ ਵੈਸ਼ਨੋ ਦੇਵੀ ਜਾ ਰਹੇ ਸੀ, ਉਹਨਾਂ ਦੇ ਉੱਪਰ ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ, ਜਿਸ ਦੇ ਵਿੱਚ ਸਾਡੇ ਦਸ ਜਿਹੜੇ ਲੋਕ ਜਿਹੜੇ ਸ਼ਹੀਦ ਹੋ ਗਏ ਤੇ ਉਹਦੇ ਪੈਂਤੀ ਪੈਂਤੀ ਦੇ ਕਰੀਬ ਘਾਇਲ ਹੋ ਗਏ। ਬੜੀ ਕਾਇਰਾਨਾ ਹਰਕਤ ਆ। ਤੁਸੀਂ ਦੇਖੋ ਕਿ ਇੱਕ ਪਾਸੇ ਉਸ ਦਿਨ ਸਰਕਾਰ ਸ਼ਪਥ ਲੈ ਰਹੀ ਸੀ ਤੇ ਦੂਜੇ ਪਾਸੇ ਪਾਕਿਸਤਾਨ ਨੇ ਜਿਹੜੀ ਕਿ ਬਹੁਤ ਹੀ ਕਾਇਰਾਨਾ ਪੂਰਤ ਹਰਕਤ ਕੀਤੀ ਆ। ਇੱਕ ਬਹੁਤ ਮੰਦਭਾਗੀ ਘਟਨਾ। ਅਸੀਂ ਸਰਕਾਰ ਅੱਗੇ ਮੰਗ ਕਰਨੇ ਆ, ਮੋਦੀ ਸਰਕਾਰ ਅੱਗੇ, ਕਿ ਜਿਹੜਾ ਕਿ ਕਹਿੰਦੇ ਕਿ ਅਸੀਂ ਆਤੰਕਵਾਦ ਨੂੰ ਖਤਮ ਕਰ ਦਿੱਤਾ ਕਸ਼ਮੀਰ ਦੇ ਵਿੱਚ, ਪਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਾੜੀ ਗੱਲ ਹੋਈ ਆ ਕਿ ਜਿਹੜੇ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਗਿਆ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਥੋੜੇ ਦਿਨ ਬਾ- ਬਾਅਦ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਆ। ਇਹ ਪਾਕਿਸਤਾਨ ਦੀ ਚਾਲ ਆ ਕਿ ਜਿਹੜੇ ਕਿ ਅਮਰਨਾਥ ਯਾਤਰਾ ਨੂੰ ਵਿਫਲ ਕਰਨਾ, ਪਰ ਸਾਡੇ ਜਿਹੜੇ ਇਹੀ ਸਾਡੇ ਲੋਕ ਜਿਹੜੇ ਕਿ ਡਰ ਡਰਨ ਵਾਲੇ ਨਹੀਂ ਆ। ਅਸੀਂ ਇਹਨਾਂ ਆਤੰਕਵਾਦੀ ਕੋਲੋਂ ਨਹੀਂ ਡਰਦੇ, ਅਸੀਂ ਹੋਰ ਵੀ ਪੂਰੇ ਜੋਸ਼ ਨਾਲ ਅਮਰਨਾਥ ਯਾਤਰਾ ਨੂੰ ਕਰਾਂਗੇ। ਸਾਡੀ ਇਹੀ ਅਪੀਲ ਆ ਸਰਕਾਰਾਂ ਅੱਗੇ ਕਿ ਇਹਨਾਂ ਉੱਤੇ ਵੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਕੀ ਲੱਗਦਾ ਭਾਜੀ, ਉਸੇ ਦਿਨ ਜਿਹੜਾ ਆ ਸਹੁੰ ਚੁੱਕ ਸਮਾਗਮ ਵੀ ਸੀ, ਅ, ਜਿਹੜੀ ਨਵੀਂ ਸਰਕਾਰ, ਜਿਹੜੀ ਹਿੰਦੁਸਤਾਨ ਦੀ ਸਰਕਾਰ, ਭਾਰਤ ਦੀ ਸਰਕਾਰ ਬਣੀ ਹੈ, ਦੂਜੇ ਪਾਸੇ ਇਹ ਕੰਮ ਹੋ ਜਾਂਦਾ, ਕਿਤੇ ਨਾ ਕਿਤੇ ਅ, ਕੀ ਤਾਰਾਂ ਕੀ ਲੱਗਦੀਆਂ, ਕੀ ਰੀਜ਼ਨ ਕੀ ਹੋ ਸਕਦਾ ਉਹਦੇ ਵਿੱਚ?
ਰੀਜ਼ਨ ਤੁਸੀਂ ਦੇਖਦੇ ਹੋ ਕਿ ਮੋਦੀ ਮੋਦੀ ਸਰਕਾਰ ਦੇ ਸ਼ਪਥ ਲੈ ਰਹੀ ਸੀ, ਐਨਡੀਏ ਸਰਕਾਰ, ਤੇ ਦੂਜੇ ਪਾਸੇ ਪਾਕਿਸਤਾਨ ਦੀ ਦੇਖੋ ਇੱਕ ਇੱਕ ਉਹਨਾਂ- ਉਹ ਹੁੰਦਾ ਨਾ ਕਿ ਹਾਥ ਨਾ ਥੂ ਕੁੜੀ, ਕਿਉਂਕਿ ਮੋਦੀ ਸਰਕਾਰ ਫੇਰ ਬਣ ਰਹੀ ਹੈ। ਉਹਨਾਂ ਦੀ ਇੱਕ ਇੱਕ ਤੁਸੀਂ ਲਾ ਲਓ ਉਹਨਾਂ ਦੇ ਉਹਨਾਂ ਦੇ ਇੱਕ ਇੱਕ- ਇੱਕ ਉਹਨਾਂ ਦੀ ਕਮਜ਼ੋਰੀ ਲਾ ਲਓ।
ਕਿਉਂਕਿ ਮੋਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਪ- ਆਪਣੇ ਜੰਮੂ ਕਸ਼ਮੀਰ ਦੇ ਵਿੱਚ, ਜਿਹੜੀ ਸ਼ਾਂਤੀ ਵਿਵਸਥਾ ਬਣਾਈ ਰੱਖੀ ਆ, ਉਹ ਇਸ ਸ਼ਾਂਤੀ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ ਸੀ। ਇਸ ਇਸ ਲਈ ਉਹਨਾਂ ਨੇ ਅੱਜ ਉੱਥੇ ਹਮਲਾ ਕੀਤਾ। ਅਸੀਂ ਇਸ ਹਮਲੇ ਦੀ ਬੜੀ ਨਿਖੇਧੀ ਕਰਨੇ ਨਿਖੇਧੀ ਕਰਨੇ ਆ ਤੇ ਜਿਹੜੇ ਸਾਡੇ ਉਸ ਦਿਨ ਜਿਹੜੇ ਸ਼ਹੀਦ ਹੋਏ ਸਾਡੇ ਆਤ- ਜਿਹੜੇ ਜਿਹੜੇ ਸਾਡੇ ਆਮ ਨਾਗਰਿਕ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅਸੀਂ ਭਗਵਾਨ ਅੱਗੇ ਅੱਗੇ ਪ੍ਰਾਰਥਨਾ ਕਰਨੇ ਆ ਤੇ ਸਰਕਾਰ ਅੱਗੇ ਇਹੀ ਅਪੀਲ ਕਰਦੇ ਹਾਂ ਸਰਕਾਰ ਅੱਗੇ ਕਿ ਇਹਨਾਂ ਉੱਪਰ ਕੜੀ ਤੋਂ ਕੜੀ ਕਾਰਵਾਈ ਕਰੇ।
ਰਾਮ ਜੀ, ਮੈਂ ਅੰਜੂ ਬਾਲਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਅਧ- ਅਧਿਅਕਸ਼। ਦੇਖੋ ਜੀ, ਅੱਜ ਅਸੀਂ ਜਿਹੜਾ ਇਹ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਗਿਆ ਹੈ, ਇਹ ਇਸ ਚੀਜ਼ ਦਾ ਰੱਖਿਆ ਗਿਆ ਹੈ ਕਿ ਸਾਡੇ ਆਪਣੇ ਜਿਹੜੇ ਯਾਤਰੀ ਇਹ ਵੈਸ਼ਨੋ ਦੇਵੀ ਤੇ ਜਾ ਰਹੇ ਸੀਗੇ ਔਰ ਕੁਝ ਜਿਹੜੇ ਆਤੰਕਵਾਦ ਜਿਹੜਾ ਕਿ ਉਹਨਾਂ ਤੇ ਜਿਹੜਾ ਹਮਲਾ ਕਰਦਾ ਹੈ। ਔਰ ਇੱਕ ਪਾਸੇ ਮੋਦੀ ਸਰਕਾਰ ਕਹਿੰਦਾ ਕਿ ਅਸੀਂ ਆਤੰਕਵਾਦ ਜਿਹੜਾ ਉਧਰੋਂ ਜੰਮੂ ਕਸ਼ਮੀਰ ਚੋਂ ਖਤਮ ਕਰਤਾ, ਫਿਰ ਇਹ ਆਤੰਕਵਾਦ ਜਿਹੜਾ ਇਹ ਕਿੱਥੋਂ ਪੈਦਾ ਹੋ ਜਾਂਦਾ ਹੈ? ਅਸੀਂ ਉਹੀ ਅਪੀਲ ਕਰਨਾ ਚਾਹੁੰਦੇ ਹਾਂ ਆਪਣੇ ਮੋਦੀ ਸਰਕਾਰ ਅੱਗੇ ਕਿ ਜਿਹੜਾ ਆਤੰਕਵਾਦ ਹੈ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਖਤਮ ਹੋ ਗਿਆ, ਇੱਕ ਪਾਸੇ ਉਹ ਜਾਗ ਜਾਂਦਾ ਹੈ। ਇਹ ਆਤੰਕਵਾਦ ਜਿਹੜਾ ਹੈ, ਇਹਦੇ ਤੇ ਨੱਥ ਪਾਈ ਜਾਵੇ। ਔਰ ਕਿਉਂਕਿ ਸਾਡੇ ਹਿੰਦੂ ਜਿਹੜੇ ਆ ਬਹੁਤ ਮਾਰੇ ਜਾ ਰਹੇ ਆ, ਬਹੁਤ ਜ਼ਿਆਦਾ ਟਾਰਗੇਟ ਹੋ ਰਹੇ ਆ। ਔਰ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਜਿਹੜੀ ਹੈ, ਇੱਕ ਤਾਂ ਸੁਰੱਖਿਆ ਦਿੱਤੀ ਜਾਵੇ। ਔਰ ਜਦੋਂ ਵੀ ਆਪਣਾ ਵੈਸ਼ਨੋ ਦੇਵੀ ਵੈਸੇ ਆਪਾਂ ਗਏ ਸੀਗੇ ਥੋੜ੍ਹੀ ਦੇਰ ਪਹਿਲਾਂ, ਜਦੋਂ ਗਏ ਸੀਗੇ, ਸਾਨੂੰ ਤਾਂ ਉੱਥੇ ਕੋਈ ਸੁਰੱਖਿਆ ਨਹੀਂ ਦਿਖਾਈ। ਸਾਨੂੰ ਉੱਥੇ ਆਪਾਂ ਗਏ ਹਾਂ, ਆਪਣੇ ਟੂਰ ਲੈ ਕੇ ਗਏ ਸੀਗੇ, ਸਾਡੇ ਸ਼ਿਵ ਸੈਨਾ ਬੱਸਾਂ ਗਈਆਂ ਸੀਗੀਆਂ, ਸਾਨੂੰ ਤਾਂ ਉੱਥੇ ਕੋਈ ਸੁਰੱਖਿਆ ਨਹੀਂ ਦੇਖੀ, ਨਾ ਹੀ ਸਾਨੂੰ ਕੋਈ ਸੁਰੱਖਿਆ ਮਿਲੀ।
ਲੱਗਦਾ ਕਿ ਜਿਹੜਾ ਹਮਲਾ ਹੋਇਆ ਕਿ ਆਉਣ ਵਾਲੇ ਦਿਨ ਜਿੱਦਾਂ ਹੋਰ ਵੀ ਯਾਤਰਾਵਾਂ ਜਿਹੜੀਆਂ ਧਾਰਮਿਕ ਸਥਾਨ ਹਿੰਦੂਆਂ ਦੀਆਂ ਜਿਹੜੀਆਂ ਸ਼ੁਰੂ ਹੋ ਰਹੀਆਂ, ਉਹਦੇ ਉੱਤੇ ਵੀ ਟਾਰਗੇਟ ਕੀਤਾ ਜਾ ਸਕਦਾ?
ਸਰ, ਹੋ ਸਕਦਾ ਜੇ ਅਗਰ ਇੱਥੇ ਟਾਰਗੇਟ ਹੋ ਗਿਆ ਤੇ ਫਿਰ ਉੱਥੇ ਵੀ ਹੋ ਹੀ ਜਾਣਾ ਹੈ, ਠੀਕ ਹੈ ਨਾ? ਜੇ ਇੱਥੇ ਹੋ ਸਕਦਾ, ਵੈਸ਼ਨੋ ਦੇਵੀ ਯਾਤਰਾ ਜਾ ਰਹੀ ਹੈ, ਉੱਥੇ ਟਾਰਗੇਟ ਹੋਇਆ, ਫਿਰ ਉੱਥੇ ਵੀ ਹੋ ਸਕਦਾ ਹੈ। ਔਰ ਅਸੀਂ ਇਹੋ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਯਾਤਰਾ ਜਾ ਰਹੀਆਂ ਨਾ, ਇਹਨਾਂ ਦੀ ਜਿਹੜੀ ਹੈ ਕੜੀ ਤੋਂ ਕੜੀ ਜਿਹੜੀ ਸੁਰੱਖਿਆ ਜਿਹੜੀ ਹੈ ਹੋਣੀ ਚਾਹੀਦੀ ਹੈ।